ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਚਾਚੀ ਗਈ?
ਠੀਕ ਹੈ, ਕਿਵੇਂ ਹੈ ਭਤੀਜਾ?
ਭਤੀਜਾ ਠੀਕ ਹੈ। ਤੇ ਤੈਨੂੰ ਮਾੜੀ ਮੋਟੀ ਸ਼ਰਮ ਸ਼ੁਰਮ ਨਹੀਂ ਆਉਂਦੀ?
ਲੈ, ਕਾਹਦੀ ਸੰਗ ਸ਼ਰਮ?
ਆ ਲੈ, ਸੰਗ ਸ਼ਰਮ ਐ ਵੀ ਠੰਡ ਸਾਰੀ ਟਪਾਤੀ ਤੂੰ ਤੇ ਤੈਨੂੰ ਪਾਪ ਬਹੁਤ ਲੱਗੂਗਾ ਐਤਕੀ।
ਨਾ ਨਾ, ਕਾਹਦਾ ਪਾਪ ਲੱਗਣਾ? ਪਾਪ ਤਾਂ ਤੈਨੂੰ ਲੱਗਣਾ ਚਾਹੀਦਾ।
ਮੈਨੂੰ ਤਾਂ ਕਿਉਂ ਲੱਗੂਗਾ ਪਾਪ? ਵੀ ਮੈਂ ਤਾਂ ਤਿਆਰ ਆ, ਆਪਾਂ ਤਾਂ ਤਿਆਰ, ਤੂੰ ਨਹੀਂ ਸੀ ਹੁੰਦੀ।
ਤੇ ਤਿਆਰ ਤਾਂ ਹੈ, ਕੋਈ ਮਾੜਾ ਮੋਟਾ ਖਰਚਾ ਪਾਣੀ ਸਿੱਟ ਤੂੰ, ਦੂਜੀਆਂ ਕੁੜੀਆਂ ਦੇ ਤਾਂ ਪੈਸੇ ਸਿੱਟ ਦਿੰਦਾ ਹੈਗਾ।
ਖਰਚਾ ਪਾਣੀ ਤੈਨੂੰ ਕੀ ਚਾਹੀਦਾ? ਤੈਨੂੰ ਕੀ ਨਹੀਂ ਦਵਾਉਂਦਾ? ਤੈਨੂੰ ਸੁਰਖੀ ਨਹੀਂ ਦਵਾਈ ਕਿ ਤੈਨੂੰ ਪਾਊਡਰ ਨਹੀਂ ਦਵਾਇਆ ਕਿ ਤੈਨੂੰ ਬਿੰਦੀ ਨਹੀਂ ਦਵਾਈ, ਕੀ ਨਹੀਂ ਦਵਾਇਆ?
ਕੁਛ ਨਹੀਂ ਦਵਾਇਆ।
ਆ ਲੈ, ਕਮਾਲ ਕਰਦੀ ਆ ਲੈ।
ਲੈ, ਇੰਨੇ ਨਾਲ ਕੀ ਹੁੰਦਾ ਹੈਗਾ?
ਹੁਣ ਉਹ ਗੱਲ ਕਰਦੀ ਆ ਤੂੰ ਤਾਂ ਵੀ ਹੁਣ ਖਾ ਪੀ ਕੇ ਹੱਥ ਫੇਰਨ ਵਾਲੀ ਗੱਲ ਹੈ ਤੇ ਗਲਤ ਗੱਲ ਆ ਚਾਚੇ।
ਨਹੀਂ, ਮੇਰੀ ਗੱਲ ਸੁਣ, ਤੇਰੇ ਚਾਚੇ ਨੇ ਵੀ ਮੈਨੂੰ ਇਸ ਬਥੇਰਾ ਕਰੀ ਜਾਂਦਾ ਹੈ ਨਾ।
ਹਾਂ,
ਤੇ ਹੁਣ ਮੈਂ ਭਤੀਜੇ ਤੋਂ ਵੀ ਹੋ ਜਾ, ਇਹ ਕਿਹੜੀ ਕਿਤਾਬ 'ਚ ਲਿਖਿਆ ਬਈ?
ਕੀ ਚਾਹੀਦਾ ਫਿਰ ਮੇਰੇ ਤੋਂ, ਪਹਿਲਾਂ ਮੈਨੂੰ ਇਹ ਦੱਸ।
ਲੈ,
ਹੂੰ।
ਚਾਹੀਦਾ ਤੂੰ ਮਾੜੀ ਮੋਟੀ ਮੈਨੂੰ ਕੋਈ ਮੇਰਾ ਖਰਚਾ ਪਾਣੀ, ਕੋਈ ਮੈਨੂੰ ਖਰੀਦਦਾਰੀ ਕਰਵਾਇਆ ਕਰੇ। ਹੂੰ।
ਲੈ ਲੈ ਯਾਰ ਚਾਚੀ ਕੇ, ਤੈਨੂੰ ਉਦੋਂ ਨਹੀਂ ਖਰੀਦਦਾਰੀ ਕਰਵਾ ਕੇ ਲਿਆਇਆ ਤੈਨੂੰ ਮੈਂ ਉਹ ਗੋਲਡ ਦਾ ਕੀ ਦਵਾ ਕੇ ਲਿਆਇਆ ਸੀਗਾ, ਉਹ ਕੰਗਣ ਦਵਾ ਕੇ ਲਿਆਇਆ ਸੀ ਗੋਲਡ ਦਾ।
ਹੋਰ ਸਿਆਲਾਂ 'ਚ ਤਾਂ ਐਤਕੀ ਮੇਰੀ ਜਾਤ ਹੀ ਨਹੀਂ ਪੁੱਛੀ ਕੋਈ, ਪੰਜੀਰੀ ਪੰਜੂਰੀ ਲਾਵੇਂ ਲਾ ਕੇ ਦੇਵੇਂ ਤਾਂ। ਹੂੰ।
ਮਜ਼ੇ ਤਾਂ ਹੋਣਗੇ, ਮਜ਼ੇ ਤਾਂ ਦੂਰ ਪਏ ਪਏ ਤਾਂ ਮਜ਼ੇ। ਹੁਣ ਮੇਰੀ ਗੱਲ ਸੁਣ, ਹੁਣ ਚਾਬੀ ਹੈ, ਇੱਕ ਹੁੰਦਾ ਤਾਲਾ, ਗੱਲ ਸੁਣੀ ਜਾਈਂ ਧਿਆਨ ਨਾਲ, ਇੱਕ ਹੁੰਦਾ ਤਾਲਾ ਤੇ ਇੱਕ ਹੁੰਦੀ ਹੈ ਚਾਬੀ, ਦੋ ਚੀਜ਼ਾਂ ਹੁੰਦੀਆਂ ਨਾ।
ਵੇ ਤੂੰ ਤਾਂ ਲੁੱਚੀਆਂ ਗੱਲਾਂ ਕਰਦਾ, ਬੇਸ਼ਰਮ ਹੋ ਗਿਆ ਤੂੰ ਤਾਂ, ਮੈਨੂੰ ਤਾਂ ਚੰਗੀਆਂ ਨਹੀਂ ਲੱਗਦੀਆਂ ਤੇਰੀਆਂ ਇਹੋ ਜਿਹੀਆਂ ਗੱਲਾਂ। ਚੱਲ ਸੁਣਾ ਦੇ ਹੁਣ, ਸੁਣਾ ਕੇ ਤਾਂ ਤੂੰ ਰਹੇਂਗਾ
ਹਾਂ, ਮੈਂ ਸੁਣਾਊਂਗਾ ਹੁਣ। ਚਾਬੀਆਂ ਜਿੰਨੀਆਂ ਮਰਜ਼ੀ ਚਾਬੀਆਂ 'ਚ ਪਈਆਂ ਰਹਿਣ, ਕੁਛ ਨਹੀਂ ਵਿਗੜਦਾ ਨਾ।
ਹੂੰ।
ਤੇ ਤਾਲਾ ਜਿਹੜਾ ਹੈਗਾ ਉਹ ਜਿੰਨਾ ਮਰਜ਼ੀ ਤਾਲਿਆਂ ਦੇ ਵਿੱਚ ਪਿਆ ਰਵੇ, ਉਹਨੂੰ ਵੀ ਕੋਈ ਫਰਕ ਨਹੀਂ ਪੈਂਦਾ। ਜਦੋਂ ਚਾਬੀ ਜਿਹੜੀ ਹੈ ਉਹ ਤਾਲੇ ਦੀ ਹੈ ਤੇ ਫਿਰ ਕੇ ਐ ਚੱਕਰੀ ਘੁੰਮਦੀ ਹੈ, ਫੇਰ ਹੀ ਜਿੰਦਾ ਖੁੱਲਦਾ ਨਾ।
ਅੱਛਾ ਜੀ। ਹੁਣ ਤੂੰ ਮੇਰੇ
ਹਾਂ, ਹੁਣ ਮੇਰੀ, ਹਾਂ ਜਿੰਦੇ ਤਾਂ ਖੋਲਣਾ ਹੀ ਹੈ। ਹੁਣ ਮੇਰੀ ਗੱਲ ਸੁਣ ਵੀ ਤੂੰ ਉੱਥੇ ਬੈਠੀ ਹੈ, ਠੀਕ ਹੈ, ਪੇਕੀ ਬੈਠੀ ਹੈ, ਚਾਚੇ ਨਾਲ ਰੁੱਸ ਕੇ।
ਅੱਛਾ, ਤੇਰੀ ਚਾਬੀ ਤੇ ਜਿਹੜੀ ਉਹ ਜਿੰਦੇ ਵਾਲਾ ਉਹ ਹੁੰਦੀ ਹੈ ਨਾ, ਤੇ ਉਹਦੇ ਵਿੱਚ ਤੇਰੀ ਚਾਬੀ ਮੇ
ਹੂੰ। ਖੋਲਣੇ। ਹੁਣ ਮੇਰੀ ਗੱਲ ਸੁਣ ਇੱਕ, ਜਦੋਂ ਚਾਬੀ ਜਿੰਦੇ 'ਚ ਨਾ ਲੱਗੇ
ਜੰਗ ਪੈ ਜਾਂਦੀ ਹੈ।
ਫਿਰ ਜੰਗ ਪੈ ਜਾਂਦੀ ਹੈ, ਫਿਰ ਉਹ 'ਚ।
ਅੱਛਾ ਜੀ, ਸਾਰੀਆਂ ਤੈਨੂੰ ਆਉਂਦੀਆਂ, ਸਾਰਾ ਕੁਛ ਆਉਂਦਾ ਤੈਨੂੰ।
ਹਾਂ, ਤੇ ਇੱਕ ਮੈਂ ਤੈਨੂੰ ਗੱਲ ਦੱਸਾਂ, ਤੂੰ ਚਾਚੇ ਨਾਲ ਤਾਂ ਤੂੰ ਰੁੱਸ ਕੇ ਬੈਠ ਗਈ।
ਹੂੰ ਹੂੰ। ਹੂੰ ਹੂੰ।
ਚਾਚੇ ਨਾਲ ਤਾਂ ਰੁੱਸ ਕੇ ਤੂੰ ਬੈਠ ਗਈ ਵੀ ਚਾਚੇ ਦਾ ਫਿਰ ਕੀ ਵੈਰ ਖੱਟਿਆ ਤੂੰ।
ਕਿ ਇੱਕੋ ਦਮ ਸਾਰੇ ਆਪਦੇ ਉਹਨੇ, ਠੀਕ ਹੈ, ਹੁਣ ਉਹਦੇ ਵਿੱਚ ਹੈ ਨਹੀਂ ਕੁਛ, ਉਹਨੇ ਸਾਰਾ ਕੁਛ ਇਕੱਠੇ ਹੀ ਮੁਕਾ ਲਿਆ।
ਹੂੰ।
ਹੂੰ।
ਅੱਛਾ, ਤੇ ਫਿਰ ਹੈ ਕਿੱਧਰ ਨੇ, ਕਿੱਧਰ ਨਹੀਂ? ਹੁਣ ਮੈਂ ਵੀ ਹੁਣ ਗੰਨਾ ਹੈ, ਹੁਣ ਗੰਨਾ ਜਿੰਨਾ ਮਰਜ਼ੀ ਆਕੜ ਹੋਵੇ, ਜਦੋਂ ਮਸ਼ੀਨ ਦੇ ਵਿੱਚ ਜਾਂਦਾ।
ਤੇ ਤੂੰ ਤਾਂ ਤੇਰਾ ਤੇਰਾ ਰਸਤਾ, ਹਜੇ ਤਾਂ ਤੂੰ ਤਾਂ ਲਚੀਲਾ ਜਿਹਾ ਗੰਨਾ, ਹਜੇ ਤਾਂ ਖੇਤ 'ਚ ਲੱਗਿਆ ਵੀ ਗੰਨਾ ਹੈ।
ਹੁਣ ਮੇਰੀ ਗੱਲ ਸੁਣ ਵੀ ਗੰਨਾ ਠੀਕ ਹੈ, ਹੁਣ ਇਸ ਨੂੰ ਚਾਹੀਦੀ ਹੈ ਮਸ਼ੀਨ। ਹੁਣ ਮੇਰੀ ਗੱਲ ਸੁਣ, ਅੱਗੇ ਅੱਗੇ ਤੋਂ ਇੱਥੇ ਹੁੰਦੀ ਸੀ ਕੋਲੇ ਮੇਰੀ ਗੱਲ।
ਨਹੀਂ ਤੇ ਇਹ ਤੇਰਾ ਗੰਨਾ ਮੈਂ ਹੀ ਠੀਕ ਹੈ, ਚੁੱਪ।
ਹੂੰ, ਅੱਛਾ ਠੀਕ ਹੈ।
ਫਿਕਰ ਨਾ ਕੱਢ।
ਅੱਛਾ ਜੇ।
ਤੈਨੂੰ ਸਵਾਦ ਆਊਗਾ, ਮੈਂ ਇੰਨਾ ਕੁਛ ਕਰੂੰਗੀ, ਤੈਨੂੰ ਸਵਾਦ ਆਊ, ਤੈਨੂੰ ਜ਼ਿੰਦਗੀ ਦਾ ਨਜ਼ਾਰਾ ਆ ਜਾਊਗਾ। ਤੇ ਇੰਨੀ ਗਦੈਲੇ ਵਰਗੀ ਰੰਨ ਜਨਾਨੀ ਤੈਨੂੰ ਟੱਕਰਦੀ ਹੈ, ਟੱਕਰ ਜੂਗੀ ਕਿਤੇ?
ਅੱਛਾ।
ਹੈਂ?
ਮੈਨੂੰ ਟੱਕਰ ਦੀ ਹੁੰਦੀ ਤਾਂ ਤਾਂ ਹੀ ਫਿਰ ਤੇਰੀਆਂ ਮਿੰਨਤਾਂ ਕੱਢਦਾ ਹੁੰਦਾ। ਜੇ ਮੈਂ ਟੱਕਰ ਦੀ ਮੈਨੂੰ ਹੋਵੇ ਨਾ ਤੇ ਤੇਰਾ ਕੀਤਾ ਫੋਨ ਵੀ ਨਾ ਚੱਕਾਂ। ਤੂੰ ਸ਼ੁਕਰ ਮਨਾ ਵੀ ਤੂੰ ਫੋਨ ਲਾ ਲਿਆ ਤੇ ਮੈਂ ਚੱਕ ਲਿਆ।
ਐਂ ਕਿਵੇਂ ਨਹੀਂ ਚੱਕੇਗਾ? ਚੱਕਣਾ ਤਾਂ ਪਊਗਾ ਤੈਨੂੰ, ਇਹ ਤਾਂ ਤੂੰ ਸੋਚ ਸੋਚ ਕੱਢ ਦੇ।
ਅੱਛਾ, ਚੱਕਣਾ ਪਊਗਾ। ਅੱਛਾ, ਆਪ ਨੇ ਕੁਝ ਕਰਨਾ ਨਹੀਂ ਤੇ ਜਾ ਕੇ ਰੁੱਸ ਕੇ ਬਹਿ ਗਈ।
ਹੂੰ।
ਅੱਗੇ ਐਂ ਸ਼ਰਮ ਕਰ ਮਾੜੀ ਮੋਟੀ। ਅੱਗੇ ਜਦੋਂ ਇੱਥੇ ਹੁੰਦੀ ਸੀ ਨਾ, ਹਰ ਦੂਜੇ ਤੀਜੇ ਦਿਨ ਆਪਣਾ ਕੰਮ ਬਣ ਜਾਂਦਾ ਸੀ, ਠੀਕ ਹੈ ਨਾ? ਹੁਣ ਜਾ ਕੇ ਰੁੱਸ ਕੇ ਉਧਰ ਬੈਠ ਗਈ।
ਤੇ ਤੂੰ ਇੱਧਰ ਆ ਜਾ, ਤੈਨੂੰ ਕਿਹੜਾ ਦੂਰ ਲੱਗਦਾ ਹੈ?
ਚਾਚਾ ਤੇਰਾ ਐਂ।
ਆਪਣਾ ਕੰਮ ਤਾਂ ਬਣ ਹੀ ਜਾਊਗਾ, ਆਪਣਾ ਤਾਂ ਸਮਾਂ ਸੌਖਾ ਬਣੂਗਾ ਇੱਥੇ।
ਉਹ ਤਾਂ ਤੇਰੇ ਵਾਲੀ ਮਾਂ ਹੈ ਜਿਹੜੀ, ਉਹ ਮੇਰੇ ਤੇ ਪਤਾ ਕਿੰਨਾ ਕਰਦੀ ਹੈਗੀ, ਮਾਸੀ ਕਿੰਨਾ ਸ਼ੱਕ ਕਰਦੀ ਹੈ ਮੇਰੇ।
ਕੁਛ ਨਹੀਂ ਕਰਦੀ, ਮੈਂ ਆਪੇ ਸਮਝਾ ਦੂੰਗੀ।
ਹਾਂ, ਕਰਦੀ ਆ ਉਹ ਕਿ ਚਾਚੀ ਨਾਲ ਤੇਰੀ ਐਂ ਗੱਲਬਾਤ ਹੈ ਫਲਾਨਾ। ਮੈਂ ਕਹਿੰਦਾ ਪੁੱਛ ਹੀ ਨਾ ਤੂੰ, ਉਹ ਸਾਰੇ ਦਾ ਬੇਇੱਜ਼ਤੀ ਕਰਾ ਕੇ ਛੱਡ ਕੇ।
ਮੇਰੀ ਮਾਂ ਨਹੀਂ ਕਰਾਉਂਦੀ, ਤੇਰੀ ਮਾਂ ਕਰਦੀ ਹੋਣੀ ਹੈ ਜਾਂ ਕੁਛ।
ਹਾਂ, ਤੇ ਕੋਈ ਮਾਸੀ ਨਾਲ ਕੀ ਸੀਗਾ? ਮਾਸੀ ਨੂੰ ਤੂੰ ਕਾਹਤੋਂ ਦੱਸਿਆ ਸੀ ਵੀ ਆਪਣੀ ਗੱਲਬਾਤ ਹੈਗੀ?
ਨਾ ਨਾ, ਨਹੀਂ ਦੱਸਿਆ, ਮੈਨੂੰ ਤਾਂ ਪਤਾ ਨਹੀਂ, ਉਹੀ ਲੱਤੇ ਲਾ ਲਏ ਉਹਨੇ।
ਹਾਂ, ਉਹ ਨਹੀਂ, ਹੁਣ ਫਿਰ ਕੱਲੇ ਕੱਲੇ ਆਪਣੇ ਯਾਦ ਹੈ ਵੀ ਐਸ ਅਸੀਂ ਉਸ ਗਏ ਸੀ, ਅਸੀਂ ਉਹ ਬਾਜ਼ਾਰ ਵਾਲੇ ਆਏ ਕਿ ਖੇਤ ਆਏ ਕਿ ਤੂੰ ਕਿਸ ਉੱਤੇ ਆਏ ਕਿ।
ਨਾ ਨਾ, ਮੈਂ ਮੂੰਹ ਨਹੀਂ ਦੱਸਿਆ ਗਾ, ਮੈਂ ਤਾਂ ਕਿਉਂ ਦੱਸੂਗੀ, ਮੈਂ ਆਪਦੀ ਗੱਲ ਆਪਦਾ
ਦੇਖ ਫਿਰ ਕੱਲੇ ਕੱਲੇ ਬਾਤ ਪਈਆਂ, ਹੁਣ ਤਾਂ ਕਮਾਲ ਕਰਦੀ ਹੈ ਚਾਚੀ ਤੂੰ ਯਾਰ।
ਐਵੇਂ ਬੇਸ਼ਰਮ ਬੁੜੀ ਹੈਗੀ, ਕਿਸੇ ਤੋਂ ਸੁਣ ਲਿਆ ਹੋਣਾ।
ਐ ਨਹੀਂ ਕਿ ਕਿਤੇ ਰਿਕਾਰਡਿੰਗ ਤਾਂ ਨਹੀਂ ਸੁਣ ਲਈ ਉਸਨੇ?
ਐਵੇਂ ਕਿਤੇ ਸੁਣਦੀ ਹੋਣੀ ਗੱਲਾਂ ਖੜੀ।
ਹਾਂ, ਇਹ ਧਿਆਨ ਰੱਖਿਆ ਕਰ ਥੋੜਾ। ਤੇ ਮੈਨੂੰ ਤਾਂ ਹੁਣ ਨਾ ਸਿੱਧੀ ਮੁੱਕਦੀ ਗੱਲ ਦੱਸ ਦੇ ਵੀ ਠੰਡ ਤਾਂ ਦਿੱਤੀ ਤੂੰ ਟਪਾ, ਹੁਣ ਆ ਗਿਆ ਬਸੰਤ, ਬਸੰਤ ਪੰਚਮੀ ਹੈ ਸਵੇਰੇ, ਠੀਕ ਹੈ?
ਅੱਛਾ ਜੀ।
ਹਾਂ, ਤੇ ਆਜ ਰੰਗ ਹੈ ਮੇਰੇ ਮਹਿਬੂਬ ਕੇ ਘਰ ਰੰਗ ਹੈ, ਉਹ ਸੁਣਿਆ ਨਹੀਂ ਕਿ ਬਸੰਤ ਪੰਚਮੀ ਨੂੰ ਨਾ
ਹਾਂ ਸੁਣਿਆ, ਸਾਰਾ ਸੁਣਿਆ।
ਬਸੰਤ ਪੰਚਮੀ ਨਾ ਇੱਕ ਪੀਆ ਦੇ ਮਿਲਣ ਦੀ ਆਸ ਹੁੰਦੀ ਹੈ ਬਸ। ਬਸੰਤ ਪੰਚਮੀ ਚ ਨਾ ਬਹੁਤ ਹੀ ਸਕੂਨ ਮਿਲਦਾ ਹੈ। ਤੇ ਇਹ ਤਾਂ ਸ਼ਾਸਤਰਾਂ 'ਚ ਵੀ ਲਿਖਿਆ, ਉਹ 'ਚ ਵੇਦਾਂ ਉਪਨਿਸ਼ਦਾਂ 'ਚ ਵੀ ਲਿਖਿਆ ਹੋਇਆ ਇਹ।
ਤੂੰ ਤਾਂ ਵੀ ਪਤਾ ਨੀ ਕਿਹੇ ਜਾਏਗਾ, ਤੂੰ ਤਾਂ ਅੱਜ ਦੇ ਜ਼ਮਾਨੇ ਦਾ ਮੁੰਡਾ ਹੀ ਹੈ ਨੀ, ਪਤਾ ਨੀ ਕੀ ਖੁਸ਼ ਹੈ ਤੂੰ ਤਾਂ, ਰਿਸ਼ੇ ਮਹਾ ਰੁਸ਼ੇ ਹੈ ਤੂੰ।
ਹਾਂ ਹਾਂ, ਮੈਂ ਉਹ ਕਾਮ ਸ਼ਾਸਤਰ ਪੜ੍ਹਿਆ ਜੋ 'ਚ ਲਿਖਿਆ ਵੀ ਬਸੰਤ ਦੇ ਮਹੀਨੇ 'ਚ।
ਤੇ ਮੈਂ ਤਾਂ ਤਿਆਰ ਹੈਗੀ, ਤੂੰ ਤੇ ਜੇਬ ਭਾਰ ਚੱਲਦੀ ਹੈ ਤਾਂ ਫਿਰ ਆ ਜਾਈਂ।
ਬਸ ਸਵੇਰੇ ਸਵੇਰੇ ਕਰਾਉਣਾ ਤੈਨੂੰ ਸ਼ਾਪਿੰਗ ਤੇ ਕਮੈਂਟ ਉਹ ਕੋਈ ਆਇਆ, ਮੈਂ ਫੇਰ ਲਾਉਣਾ ਤੈਨੂੰ ਫੋਨ।
ਠੀਕ ਹੈ।
ਚੰਗਾ।